ਲੋਕ ਹਿੱਤ, ਲੋਕਾਂ ਦੀ ਆਵਾਜ਼।
ਅੱਜ ਪੰਜਾਬ ਬਾਰਡਰ ਏਰੀਆ ਕਿਸਾਨ ਯੂਨੀਅਨ ਨੇ ਦੁਖੀ ਹੋ ਕੇ ਨਾ ਚਾਹੁੰਦਿਆਂ ਹੋਇਆਂ ਵੀ ਅਮਰਕੋਟ ਹੈੱਡਕੁਆਟਰ ਅੱਗੇ ਜਿਹੜਾ ਕਿਸਾਨਾਂ ਨੇ ਸ਼ਾਂਤਮਈ ਧਰਨਾ ਲਾਇਆ ਤੇ ਖੇਮ ਕਰਨ ਵਾਲਿਆਂ ਨੇ, ਕਿਉਂਕਿ ਕਈ ਜਗ੍ਹਾ ਤੇ ਬੀਐਸਐਫ ਦੇ ਕਹਿਣ ਤੇ ਖੇਤੀ ਹੋਣ ਲੱਗ ਪਈ, ਪਰ ਇੱਥੇ ਜਿੱਦਾਂ ਕਿਹਾ ਕਿ ਨਹੀਂ, ਅਸੀਂ ਨਹੀਂ ਕਰਾ ਸਕਦੇ। ਮੈਂ ਇਹ ਗੱਲ ਨਾਲ ਸਹਿਮਤ ਆ ਕਿ ਜਿਹੜੇ ਦੇਸ਼ ਦੇ ਜਦੋਂ ਮਾਹੌਲ ਸਹੀ ਨਹੀਂ ਹੈਗੇ, ਉਸੇ ਦੇਸ਼ 'ਚ ਅਸੀਂ ਵੀ ਰਹਿੰਦੇ ਆ, ਪਰ ਇਸ ਚੀਜ਼ ਦਾ ਅਫਸੋਸ ਹੁੰਦਾ ਵਾ ਕਿ ਜਦੋਂ ਅਸੀਂ ਹਰ ਮੁਸ਼ਕਲ ਦੇ ਨਾਲ ਦੇਸ਼ ਦੇ ਨਾਲ ਖਲੋਨੇ ਆ, ਮਹਿਕਮੇ ਦਾ ਸਾਥ ਦਿੰਦੇ ਆ, ਪਰ ਮਹਿਕਮਾ ਸਾਡਾ ਸਾਥ ਕਿਉਂ ਨਹੀਂ ਦਿੰਦਾ? ਸੋ ਇਸ ਕਰਕੇ ਜਿਹੜੇ ਗੇਟਾਂ ਦੇ ਆ, ਕਿਉਂਕਿ 15 ਦਿਨ ਅਸੀਂ ਗੁਜ਼ਾਰਾ ਕਰ ਲਿਆ, ਪਰ ਹੁਣ ਸਾਡਾ ਗੁਜ਼ਾਰਾ ਨਹੀਂ ਹੁੰਦਾ, ਕਿਉਂਕਿ ਸਾਡੇ ਸਾਲੇ ਸਾਰ ਦੀ ਜਾਂ ਤਾਂ ਸਾਨੂੰ ਗੌਰਮੈਂਟ ਇਸ ਚੀਜ਼ ਦੀ ਇੰਸ਼ੋਰੈਂਸ ਦੇਵੇ ਕਿ ਤੁਹਾਡਾ ਅਸੀਂ ਲੱਖ ਰੁਪਈਆ ਕਿੱਲੇ ਦਾ ਠੇਕਾ ਪਾ ਦਿੰਦੇ ਆ ਤੇ ਤੁਸੀਂ ਆਪਣੇ ਗੇਟ ਬੰਦ ਰੱਖੋ, ਅਸੀਂ ਪੂਰਾ ਸਾਲ ਰੱਖਾਂਗੇ। ਕਿਉਂਕਿ ਇਸ ਗੱਲ ਨਾਲ ਸਹਿਮਤ ਹੋ ਜੀ ਤੁਸੀਂ? ਸਹਿਮਤ ਹੋ? ਹੱਥ ਖੜੇ ਕਰੋ। ਆ ਸਾਰੇ ਕਿਸਾਨਾਂ ਵੱਲ ਕੈਮਰਾ ਕਰੋ ਜੀ। ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਸਾਨੂੰ ਇੱਕ ਸਾਲ, ਸਾਨੂੰ ਸਾਲ ਦਾ ਲੱਖ ਰੁਪਈਆ ਠੇਕਾ ਦੇ ਦੇ, ਅਸੀਂ ਆਪਣੇ ਪੂਰੇ ਸਾਲ ਗੇਟ ਬੰਦ ਕਰ ਦਾਂਗੇ? ਕਿਉਂਕਿ ਸਾਡਾ ਵੀ ਦਿਲ, ਜਦੋਂ ਮੰਨ ਲਓ ਗੇਟੋਂ ਬਾਹਰ ਜਾਣੇ, ਜੇ ਮਹਿਕਮਾ ਡਰਦਾ ਤੇ ਉੱਥੇ ਸਾਨੂੰ ਵੀ ਡਰ ਲੱਗਦਾ ਵਾ। ਪਰ ਸਾਨੂੰ ਉਦੋਂ ਜ਼ਿਆਦਾ ਡਰ ਲੱਗਦਾ ਵਾ ਕਿ ਜਦੋਂ ਸਾਡੀ ਖੇਤੀ ਨਾ ਹੋਈ, ਸਾਡੇ ਨਿਆਣਿਆਂ ਦੀਆਂ ਫੀਸਾਂ ਕਿੱਥੋਂ ਆਉਣਗੀਆਂ, ਸਾਡਾ ਚੁੱਲ੍ਹਾ ਕਿੱਥੋਂ ਬਲੂਗਾ। ਸੋ ਇਸ ਕਰਕੇ ਮੈਂ ਮਹਿਕਮੇ ਨੂੰ ਕਹਿਣਾ, ਤੁਹਾਡੀ ਜ਼ਿੰਮੇਵਾਰੀ ਆ ਖੇਤੀ ਕਰਾਉਣ ਦੀ ਤੇ ਸਾਡੀ ਖੇਤੀ ਕਰਨ ਦੀ, ਤੇ ਖੇਤੀ ਸਾਡੀ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਅੱਜ ਗੇਟ ਸਾਡੇ ਤਾਂ ਬੰਦ ਆ ਜੀ, ਜਿਹੜੇ ਜਦੋਂ ਹਿੰਦੁਸਤਾਨ ਪਾਕ ਦਾ ਮਾਹੌਲ ਤਣਾਅਪੂਰਨ ਚੱਲਦਾ ਸੀ ਤੇ ਗੇਟ ਸਾਡੇ ਇਹਨਾਂ ਨੇ ਬੰਦ ਕਰ ਦਿੱਤੇ। ਅਸੀਂ ਵੀ ਹਿੰਦੁਸਤਾਨ ਦੇ ਵਾਸੀ ਹੋਣ ਕਾਰਨ ਅਸੀਂ ਇਸ ਚੀਜ਼ ਨਾਲ ਸਹਿਮਤ ਸੀ। ਠੀਕ ਹੈ, ਸਾਡਾ ਨੁਕਸਾਨ ਹੁੰਦਾ, ਕੋਈ ਗੱਲ ਨਹੀਂ, ਪਰ ਦੇਸ਼ ਦੀ ਸਿਕਿਉਰਿਟੀ ਪਹਿਲੋਂ ਆ। ਪਰ ਹੁਣ ਜਦੋਂ ਗੁਆਂਢੀ ਦੇਸ਼ ਦੇ ਵਿੱਚ ਵੀ ਕੰਮ ਹੋ ਰਿਹਾ ਵਾ, ਕਿਸਾਨ ਕੰਮ ਕਰ ਰਹੇ ਆ, ਤੇ ਸਾਡਾ ਦਿਨ ਬ ਦਿਨ ਸਾਡਾ ਨੁਕਸਾਨ ਹੁੰਦਾ ਜਾ ਰਿਹਾ ਵਾ, ਕਿਉਂਕਿ ਉੱਤੋਂ ਝੋਨਾ ਵਾ, ਜਿਹੜੀ ਸਿੱਧੀ ਬਿਜਾਈ ਆ, ਉਹ ਵੀ ਸ਼ੁਰੂ ਹੋ ਗਈ ਆ, ਤੇ ਸਾਡੀਆਂ ਤਾਂ ਅਜੇ ਤੂੜੀਆਂ ਬੰਨ੍ਹਣੀਆਂ ਪਈਆਂ ਨੇ। ਸੋ ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਜਿੱਦਾਂ ਦੇ ਅੱਗੇ ਗੇਟ ਖੁੱਲ੍ਹਦੇ ਨੇ, ਉੱਦਾਂ ਦੇ ਗੇਟ ਖੋਲ੍ਹੋ। ਪਰ ਮਹਿਕਮੇ ਨੇ ਵਤੀਰਾ ਕੀਤਾ ਕਿ ਨਹੀਂ, ਅਸੀਂ ਜਿੱਦਾਂ ਅਜੇ ਸਿਕਿਉਰਿਟੀ ਦਾ ਮਸਲਾ, ਅਸੀਂ ਨਹੀਂ ਖੋਲ੍ਹਣੇ। ਸੋ ਇਸ ਕਰਕੇ ਅੱਜ ਅਮਰਕੋਟ ਬੀਐਸਐਫ ਹੈੱਡਕੁਆਟਰ, ਜ਼ਿਲ੍ਹਾ ਤਰਨਤਾਰਨ, ਸਾਨੂੰ ਕਿਸਾਨਾਂ ਨੂੰ ਮਜਬੂਰੀ ਕਾਰਨ ਧਰਨਾ ਲਾਉਣਾ ਪਿਆ, ਜੋ ਕਿ ਧਰਨਾ ਜਾਰੀ ਆ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿਉਂਕਿ ਸਾਡਾ ਜੀਅ ਨਹੀਂ ਕਰਦਾ ਧਰਨਾ ਲਾਉਣ ਨੂੰ। ਮੈਂ ਮੀਡੀਆ ਰਾਹੀਂ, ਤੁਹਾਡੇ ਰਾਹੀਂ ਇੱਕ ਬੇਨਤੀ ਕਰ ਦੇਣਾ ਚਾਹੁੰਦਾ ਵਾਂ, ਠੀਕ ਆ, ਬੰਦ ਕਰ ਦਿਓ ਗੇਟ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੇ ਸਾਡੇ ਵੀ ਆਖੇ ਨਾ ਲੱਗੋ। ਖੇਤੀਬਾੜੀ ਇੱਕ ਟੀਮ ਆਪਣੀ ਬਣਾ ਕੇ ਕਿ ਕਿਸਾਨ ਦਾ ਸਾਲ ਦੀ ਜਿਹੜੀ ਕਿੱਲੇ ਚੋਂ ਕਿੰਨੀ ਕਮਾਈ ਆ, ਸਾਨੂੰ ਤੁਸੀਂ ਓਨਾ ਠੇਕਾ ਜਾਰੀ ਕਰ ਦਿਓ, ਸਾਡੇ ਖਾਤਿਆਂ 'ਚ ਪੈਸੇ ਪਾ ਦਿਓ, ਅਸੀਂ ਆਖਾਂਗੇ ਨਹੀਂ। ਸਾਡੇ ਲਈ ਭਾਵੇਂ ਪੱਕੀ ਪੈਲੀ ਰੱਖ ਲਓ, ਜਿੰਨੇ ਸਾਲ ਮਰਜ਼ੀ ਸਾਨੂੰ ਠੇਕਾ ਦਿੱਤੀ ਜਾਓ, ਅਸੀਂ ਆਪਦੀ ਪੈਲੀ, ਗੇਟਾਂ ਤੇ ਜਾਂਦੇ ਨਹੀਂ। ਸੋ ਜਾਂ ਤਾਂ ਸਾਨੂੰ ਗੌਰਮੈਂਟ ਸਿਕਿਉਰ ਕਰੇ, ਬੀਐਸਐਫ ਸਿਕਿਉਰ ਕਰੇ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ, ਜੇ ਨਹੀਂ ਦੇ ਸਕਦੇ ਤੇ ਸਾਡੀ ਖੇਤੀ ਕਰਾਵੇ। ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ, ਇਹ ਧਰਨਾ ਜਾਰੀ ਰਹੇਗਾ ਜੀ।